ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਅਮ, ਕੰਮ ਕੀਤਾ ਵਲੰਟੀਅਰ ਨੇ, ਉਹਨੂੰ ਉਹਦੇ ਰੁਤਬੇ ਰੁਤਬੇ ਦੇ ਮੁਤਾਬਕ, ਉਹਦੇ ਕੰਮ ਦੇ ਮੁਤਾਬਕ ਜਿਹੜਾ ਵਾ ਸਨਮਾਨ ਮਿਲਿਆ ਵਾ। ਸੋ ਜਿਹੜੇ ਜਿਹੜੇ ਵੀ ਅ, ਵਾਰਡਾਂ ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰ ਰਹੇ, ਲੋਕਾਂ ਦੀਆਂ ਅ, ਜਿਹੜੀਆਂ ਮੁਸ਼ਕਲਾਂ ਦੇ ਵਿੱਚ ਉਹਨਾਂ ਦਾ ਅ, ਸਹਿਯੋਗ ਦੇ ਰਹੇ ਨੇ, ਅ, ਸੋ ਉਹਨਾਂ ਦਾ ਜਿਹੜਾ ਹੱਕ ਬਣਦਾ ਸੀ ਜਿਨ੍ਹਾਂ ਦਾ, ਉਹਨਾਂ ਨੂੰ ਹੀ ਕੋਸ਼ਿਸ਼ ਕੀਤੀ ਆ ਵੀ ਜਿਹੜਾ ਵਾ ਇਹ ਐਮਸੀ ਦੀ ਜਿਹੜੀ ਸੇਵਾ ਉਹਦਾ ਮੌਕਾ ਦਿੱਤਾ ਜਾਵੇ। ਹੋ ਸਕਦਾ ਵਾ ਕਿਸੇ ਉੱਨੀ ਇੱਕੀ ਕਿਤੇ ਹੋ ਵੀ ਗਏ ਹੋਏ ਹੋਵੇ, ਪਰ ਇੱਕ ਜਿਹੜੀ ਸੀ ਕਮੇਟੀ ਬੈਠੀ ਸੀ ਪ- ਉੱਥੋਂ ਜਿਹੜਾ ਹਾਈ ਕਮਾਂਡ ਵੱਲੋਂ, ਅ, ਜਿਨ੍ਹਾਂ ਨੇ ਕਿ ਇਹ ਕੈਂਡੀਡੇਟਾਂ ਦੀ ਸਿਲੈਕਸ਼ਨ ਕੀਤੀ ਆ, ਅ, ਸੋ ਉਹਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਵਾ ਉਹ ਪਾਰਦਰਸ਼ੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਕਿ ਫਿਰ ਵੀ ਕਿਤੇ ਉੱਨੀ ਇੱਕੀ ਹੋ ਗਈ ਹੋਵੇ ਤੇ ਉਹਦੇ ਬਾਰੇ ਕੁਝ ਨਹੀਂ ਕਿਹਾ ਜਾਂਦਾ। ਪਰ
ਜਿਹੜੇ ਰੁੱਸ ਕੇ ਗਏ ਨੇ ਉਹਨਾਂ ਲਈ ਕੀ ਪਾਰਟੀ ਦੇ ਵਿੱਚ ਵਾਪਸ ਆਉਣ? ਕੀ ਅ, ਪਾਰਟੀਆਂ ਦੇ ਕੋਲ ਹੋਰ ਵੀ ਕਾਫੀ ਅਹੁਦੇ ਹੁੰਦੇ ਨੇ। ਹੁਣ ਕੋਈ ਕਹਿ ਰਿਹਾ ਅਸੀਂ ਤਿੰਨ ਤਿੰਨ ਸਾਲ ਅਸੀਂ ਅ, ਲੰਮੇ ਸਮੇਂ ਤੋਂ ਨਾਲ ਸੰਘਰਸ਼ ਕੀਤਾ, ਲੇਕਿਨ ਸਾਡੇ ਹੁਣ ਆਸ਼ੂ ਆ, ਯਾਦਵਿੰਦਰ ਚਾਹਲ ਹੈ, ਉਹ ਤੁਹਾਡੇ ਤਿੰਨ ਨੰਬਰ ਵਾਰਡ ਦੇ ਵਿੱਚੋਂ ਆਜ਼ਾਦ ਖੜੇ ਨੇ। ਕਿਵੇਂ ਵੇਖਦੇ ਹੋ ਸੋਹਲ ਸਾਹਿਬ?
ਇਹਦੇ ਵਿੱਚ ਵੇਖੋ ਜੀ, ਜਿਹੜਾ ਰੁੱਸਣ ਵਾਲੀ ਗੱਲ ਤੇ ਕੋਈ ਨਹੀਂ ਹੁੰਦੀ, ਅ, ਕਿਉਂਕਿ ਇਹ ਤੇ ਹਾਈ ਕਮਾਂਡ ਨੇ ਦੇਖਣਾ ਵਾ। ਅਸੀਂ ਕਈ ਵਾਰੀ ਬਣਾ ਲੈਂਦੇ ਆ ਵੀ ਸਾਨੂੰ ਮੈਂ ਇਸ ਚੀਜ਼ ਦਾ ਹੱਕਦਾਰ ਆ, ਹਾਈ ਕਮਾਂਡ ਦੀ ਜਿਹੜੀ ਨਜ਼ਰ ਆ ਉੱਪਰੋਂ ਹੁੰਦੀ ਆ ਵੀ ਇਹ ਹੱਕਦਾਰ ਆ ਕਿ ਨਹੀਂ ਹੱਕਦਾਰ। ਹੋ ਸਕਦਾ ਸਾਡੇ ਤੋਂ ਕੋਈ ਵੱਡਾ ਹੱਕਦਾਰ ਵੀ ਹੋਵੇ। ਮੈਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਮੈਂ ਖਡੂਰ ਸਾਹਿਬ ਤੋਂ ਵੀ ਹੱਕਦਾਰ ਸੀ ਤੇ ਇੱਥੋਂ ਵੀ ਮੈਂ ਤਰਨਤਾਰਨ ਤੋਂ ਵੀ ਦਾਅਵੇਦਾਰ ਸੀ, ਦੋ ਹਲਕਿਆਂ ਤੋਂ ਮੈਨੂੰ ਨਹੀਂ ਮਿਲੀ। ਅਸੀਂ ਪਾਰਟੀ ਦੀ ਫਿਰ ਵੀ ਲਗਾਤਾਰ ਸੇਵਾ ਕੀਤੀ ਆ ਤੇ ਅਗਲੀ ਵਾਰੀ ਦੋ ਹਜ਼ਾਰ ਬਾਈ ਦੇ ਵਿੱਚ ਪਾਰਟੀ ਨੇ ਮੈਨੂੰ ਜਿਹੜਾ ਵਾ ਤਰਨਤਾਰਨ ਹਲਕੇ ਤੋਂ ਅ, ਟਿਕਟ ਦੇ ਕੇ ਮਾਣ ਸਨਮਾਨ ਦਿੱਤਾ। ਮੈਂ ਜਿੱਤਿਆ ਵੀ ਆ, ਲੋਕਾਂ ਨੇ ਵੀ ਬੜਾ ਮੈਨੂੰ ਪ੍ਰੇਮ ਪਿਆਰ ਦਿੱਤਾ। ਜਿਹੜਾ ਵੀ ਕਹਿੰਦਾ ਕਿ ਮੈਂ ਹੱਕਦਾਰ ਆ, ਹੋ ਸਕਦਾ ਵੀ ਉਹਦੇ ਨਾਲੋਂ ਦੂਜਾ ਜਿਹੜਾ ਕੋਈ ਜ਼ਿਆਦਾ ਹੱਕਦਾਰ ਹੋਵੇ ਉਹਨੂੰ ਮਿਲ ਗਈ ਹੋਵੇ। ਸੋ ਇਹ ਰੁੱਸਣ ਵਾਲੀ ਗੱਲ ਨਹੀਂ ਹੁੰਦੀ। ਇਹ ਤੇ ਹੈਗਾ ਵਾ ਵੀ ਅ, ਜੇ ਅਸੀਂ ਪਾਰਟੀ ਦੇ ਕਮਿਟਡ ਸਿਪਾਹੀ ਆ ਤੇ ਸਾਨੂੰ ਜਿਹੜਾ ਵਾ ਪਾਰਟੀ ਦੀ ਸੇਵਾ ਦੇ ਵਿੱਚ ਲੱਗੇ ਰਹਿਣਾ ਚਾਹੀਦਾ। ਪਾਰਟੀ ਸਾਰਾ ਕੁਝ ਦੇਖਦੀ ਆ ਵੀ ਕਿਹੜਾ ਲਗਾਤਾਰ ਜਿਹੜਾ ਵਾ ਉਹ ਪਾਰਟੀ ਦੇ ਨਾਲ ਜੁੜਿਆ ਵਾ, ਕਿਹਦੀ ਕਿੰਨੀ ਸੇਵਾ ਵਾ, ਉਹਨੂੰ ਉਹਦੇ ਹਿਸਾਬ ਨਾਲ ਜ਼ਰੂਰ ਮਾਣ ਸਨਮਾਨ ਦਿੱਤਾ ਜਾਂਦਾ। ਸੋ ਮੇਰੀ ਜੇ ਕੋਈ ਇਸ ਗੱਲੋਂ ਰੁੱਸਿਆ ਵਾ, ਅੱਜ ਵੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨੂੰ ਬੇਨਤੀ ਕਰਦਾ ਵਾਂ ਕਿ ਭਾਈ ਰੁੱਸਣ ਵਾਲੀ ਗੱਲ ਨਹੀਂ ਗੀ, ਹਾਲੀ ਵੀ ਤੁਸੀਂ ਜਿਹੜਾ ਵਾ ਸਮਾਂ ਵਾ ਤੇ ਆਪਣੇ ਜਿਹੜੇ ਜਿਹੜਾ ਜਿਹੜਾ ਵੀ ਉਮੀਦਵਾਰ ਤੁਹਾਡੇ ਪਾ ਖੜਾ ਵਾ, ਅ, ਪਾਰਟੀ ਨੇ ਦਿੱਤਾ ਵਾ, ਤਾਂ ਜਿਹੜੀ ਵਾਰਡ ਦੇ ਵਿੱਚੋਂ ਉਹਦੀ ਤਕੜੇ ਹੋ ਕੇ ਮਦਦ ਕਰੋ ਤਾਂ ਕਿ ਆਪਾਂ ਉਹਨੂੰ ਜਿਤਾਈਏ ਤੇ ਜਿਹੜੀ ਆ ਅ, ਨਗਰ ਕੌਂਸਲ ਆ ਉਹ ਆਮ ਆਦਮੀ ਦੀ ਬਣੇ ਤੇ ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣੇ।
ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਗੱਲ ਕਰੀਏ, ਹੁਣ ਇੱਕ ਪਿੰਡ ਦੀ ਪੰਚਾਇਤ ਵੀ ਹੋ ਕੇ ਗਈ ਹੈ, ਉਹ ਬਾਹਰ ਵੀ ਗੱਲਾਂ ਕਰ ਰਿਹਾ ਸੀ ਕਿ ਅ, ਜਿਹੜਾ ਸਾਡੇ ਪਿੰਡ ਦਾ ਕੰਮ ਰੁਕਿਆ, ਇਹ ਅਫਸਰਸ਼ਾਹੀ ਖਰਾਬ ਕਰਦੀ ਹੈ। ਤੁਹਾਡੇ ਵੱਲੋਂ ਕੋਈ ਯਤਨ ਕੀਤਾ ਜਾਂਦਾ? ਪੰਜਾਬ ਸਰਕਾਰ ਤਾਂ ਗ੍ਰਾਂਟ ਦੇ ਰਹੀ ਹੈ, ਅਗਾੜੀ ਕੰਮ ਰੁਕਦੇ ਕਿਉਂ ਨੇ? ਉੱਥੋਂ ਕਿਤੇ ਨਾ ਕਿਤੇ ਵਰਕਰਾਂ ਦੇ ਵਿੱਚ ਨਿਰਾਸ਼ਾ ਵੀ ਹੈ।
ਉਹ ਵੇਖੋ ਜੀ, ਇਹਦੇ ਵਿੱਚ ਜਿਹੜਾ ਵਾ ਜਿਸ ਤਰ੍ਹਾਂ ਪਿਛਲੇ ਲੰਮੇ ਸਮੇਂ ਤੋਂ ਰਵਾਇਤੀ ਪਾਰਟੀਆਂ ਰਾਜ ਕਰਦੀਆਂ ਆ ਰਹੀਆਂ ਨੇ, ਲੋਕਾਂ ਦੀ ਮਾਨਸਿਕਤਾ ਤੇ ਜਿਹੜੀ ਅਫਸਰਸ਼ਾਹੀ ਜਾਂ ਮੁਲਾਜ਼ਮ ਨੇ ਉਹਨਾਂ ਦੀ ਮਾਨਸਿਕਤਾ ਵੀ ਉਸੇ ਤਰ੍ਹਾਂ ਦੀ ਹੋ ਜਾਂਦੀ ਆ। ਸੋ ਉਹ ਜਿਹੜਾ ਵਾ ਉਹਦੇ ਵਿੱਚ ਬਦਲਾਅ ਆਉਂਦਿਆਂ ਟਾਈਮ ਲੱਗਦਾ ਵਾ, ਕਾਫੀ ਸੁਧਾਰ ਹੋ ਰਿਹਾ ਵਾ ਪਹਿਲਾਂ ਨਾਲੋਂ। ਸੋ ਉਹਦੇ ਵਿੱਚ ਹਾਲੀ ਵੀ ਜਿਹੜੀ ਆ ਅਧਿਕਾਰੀ ਕਰਮਚਾਰੀ ਉਹਨਾਂ ਦੇ ਵਿੱਚ ਕੋਈ ਨਾ ਕੋਈ ਥੋੜ੍ਹਾ ਬੜਾ ਜਿਹੜਾ ਵਾ ਫਰਕ ਹੈਗਾ ਵਾ। ਸੋ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਜਿਹੜੇ ਲੈਵਲ ਤੇ ਵੀ ਇਹ ਨਹੀਂ ਹੋ ਰਿਹਾ, ਮੈਂ ਤੁਹਾਡੇ ਸਾਹਮਣੇ ਉਹਨਾਂ ਨੂੰ ਵੀ ਕਿਹਾ ਵਾ ਕਿ ਕੋਈ ਗੱਲ ਨਹੀਂ, ਮੈਂ ਪਹੁੰਚਾਂਗਾ ਜਿੱਥੇ ਵੀ ਆ ਨਗਰ ਕੌਂਸਲ ਦੀ ਇਲੈਕਸ਼ਨ ਖਤਮ ਹੋ ਜਾਂਦੀ, ਮੈਂ ਪਿੰਡਾਂ ਦੇ ਵਿੱਚ ਜਿੱਥੇ ਵੀ ਕੋਈ ਮੁਸ਼ਕਲ ਆ ਰਹੀ ਆ ਉੱਥੇ ਪਹੁੰਚੂਗਾ ਤੇ ਸਾਰੀਆਂ ਮੁਸ਼ਕਲਾਂ ਜਿਹੜੀਆਂ ਉਹ ਦੂਰ ਕਰਾਂਗੇ।
ਕੀ ਬਦਲਾਅ ਆਏਗਾ ਜੀ? ਬਹੁਤ ਸਾਰੀਆਂ ਮੁਸ਼ਕਲਾਂ ਸੀਵਰੇਜ ਨੂੰ ਲੈ ਕੇ ਆ, ਚਾਹੇ ਗੱਲ ਮਰਾਦਪੁਰੇ ਦੀ ਹੋਵੇ, ਗੱਲ ਨੂਰ ਦੀ ਆ, ਜਿੰਨੀਆਂ ਵੀ ਵਾਰਡਾਂ ਨੇ ਬਹੁਤ ਸਾਰੀਆਂ ਮੁਸ਼ਕਲਾਂ ਨੇ ਲੋਕਾਂ ਦੀਆਂ, ਤੇ ਕਿਸ ਤਰੀਕੇ ਦੀ ਫਿਰ ਉੱਥੇ ਨਜ਼ਰ ਰਹਿਣ ਵਾਲੀ ਹੈ?
ਵੇਖੋ, ਪਿਛਲੇ ਸਮੇਂ ਦੇ ਦੌਰਾਨ ਵੀ ਜੋ ਲੋਕਾਂ ਦੀਆਂ ਵੱਡੀਆਂ ਮੁਸ਼ਕਲਾਂ ਸੀ ਉਹ ਹੱਲ ਕਰਨ ਦੇ ਯਤਨ ਕੀਤੇ ਆ। ਤੁਸੀਂ ਜਿਸ ਤਰ੍ਹਾਂ ਸੀਵਰੇਜ ਸਿਸਟਮ ਦੀ ਗੱਲ ਕੀਤੀ ਆ ਮਰਾਦਪੁਰੇ ਦੀ, ਗੋਡੇ ਗੋਡੇ ਪਾਣੀ ਖੜਾ ਹੁੰਦਾ ਸੀ ਗਲੀਆਂ ਦੇ ਵਿੱਚ, ਸ਼ਹਿਰ ਦੇ ਵਿੱਚ ਸਾਰੇ ਸੁਪਰ ਸੱਕਰ ਮਸ਼ੀਨਾਂ ਲਗਾ ਕੇ ਖਾਸ ਕਰਕੇ ਮਰਾਦਪੁਰੇ ਵੱਲ ਖਾਸ ਧਿਆਨ ਦਿੱਤਾ ਗਿਆ। ਸਾਰਾ ਬਿਲਕੁਲ ਜਿਹੜੀ ਆ ਸੁਪਰ ਸੱਕਰ ਮਸ਼ੀਨਾਂ ਦੇ ਨਾਲ ਸਾਰੇ ਸ਼ਹਿਰ ਦੇ ਸੀਵਰੇਜ ਸਿਸਟਮ ਦੀ ਜਿਹੜੀ ਆ ਸਫਾਈ ਕਰਾਈ ਗਈ ਆ।
ਦੋ ਸਾਲ ਹੋਰ ਹੈ ਆਪਣੇ ਕੋਲ ਸਰਕਾਰ ਦੇ ਵਿੱਚ, ਤਾਂ ਐਮਐਲਏ ਸਾਹਿਬ ਕਿਸ ਤਰੀਕੇ ਦੇ ਜਿਹੜੇ ਹੁਣ ਰਹਿੰਦੇ ਵਾਅਦਿਆਂ ਨੂੰ ਲੈ ਕੇ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਕਿ ਜਿਵੇਂ ਹੁਣ ਬੀਬੀਆਂ ਨੂੰ ਹਜ਼ਾਰ ਹਜ਼ਾਰ ਦੇਣ ਦੀ ਗੱਲ ਕੀਤੀ ਗਈ ਸੀ ਪਾਰਟੀ ਵੱਲੋਂ, ਉਹ ਵਾਅਦਾ ਪਾਰਟੀ ਵੱਲੋਂ ਕਦੋਂ ਕੁ ਪੂਰਾ ਹੋਏਗਾ? ਕੋਈ ਤੁਸੀਂ ਵੀ ਮੀਟਿੰਗਾਂ ਦੇ ਵਿੱਚ ਰਹਿੰਦੇ ਹੋ, ਮੈਸੇਜ ਵੀ ਮਿਲਦਾ ਹੋਣਾ, ਕਿਉਂਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਵਰਕਰ ਤਾਂ ਨਾਰਾਜ਼ ਹੋਏ ਹੋਏ ਕਿ ਲੋਕ ਸਾਨੂੰ ਪੁੱਛਦੇ ਆ ਵੀ ਤੁਸੀਂ ਸਾਡੇ ਘਰੇ ਵੋਟਾਂ ਲੈਣ ਆਉਂਦੇ ਹੁੰਦੇ ਸੀ, ਤੁਹਾਡੀ ਪਾਰਟੀ ਨੇ ਵਾਅਦੇ ਕੀਤੇ ਉਹ ਪੂਰੇ ਨਹੀਂ ਕੀਤੇ, ਕਿਵੇਂ ਵੇਖਦੇ ਹੋ ਜੀ?
ਵੇਖੋ ਜੀ, ਜਿਹੜਾ ਸਾਰੇ ਕੰਮ ਇੱਕੇ ਵਾਰੀ ਨਹੀਂ ਹੋ ਜਾਂਦੇ। ਉਦਾਹਰਨ ਦੇ ਤੌਰ ਤੇ ਅਸੀਂ ਇੱਕ ਘਰ ਹੀ ਬਣਾਉਣਾ ਸ਼ੁਰੂ ਕਰੀਏ, ਉਹਦਾ ਪਹਿਲਾਂ ਅਸੀਂ ਆਨੇ ਲੈਂਟਰ ਪਾ ਲਈਏ, ਚਲੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੀ ਕੋਈ ਪੈਸਾ ਵਗੈਰਾ ਇਕੱਠਾ ਕਰਕੇ ਤਨਖਾਹਾਂ ਦਾ ਜਾਂ ਕੋਈ ਫਸਲ ਆਏਗੀ ਉਹਦੇ ਤੋਂ ਅਸੀਂ ਉਹਦਾ ਜਿਹੜਾ ਵਾ ਫਰਸ਼ ਪਾ ਲਾਂਗੇ, ਫਿਰ ਦਰਵਾਜ਼ੇ ਪਾ ਲਾਂਗੇ। ਸੋ ਟਾਈਮ ਜਿਹੜਾ ਵਾ ਲੱਗਦਾ, ਫੇਜ਼ ਵਾਈਜ਼ ਅਸੀਂ ਕਰਦੇ ਹਾਂ। ਸੋ ਇਸੇ ਤਰ੍ਹਾਂ ਸਰਕਾਰ ਵੀ ਜਿਹੜਾ ਵਾ ਜੋ ਸਾਨੂੰ ਵਿਰਸੇ ਦੇ ਵਿੱਚ ਮਿਲਿਆ ਉਹ ਬੜੀ ਮਾੜੀ ਹਾਲਤ ਦੇ ਵਿੱਚ ਮਿਲੀ ਆ, ਤੇ ਦੋ ਹਜ਼ਾਰ ਵੀਹ ਦੇ ਵਿੱਚ ਉਸ ਜਿਹੜੀ ਨਗਰ ਕੌਂਸਲ ਸੀ ਉਹਦਾ ਕਾਰਜਕਾਲ ਖਤਮ ਹੋ ਗਿਆ ਦੋ ਹਜ਼ਾਰ ਵੀਹ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਪੰਜ ਸਾਲ ਬਾਅਦ ਜਿਹੜੀਆਂ ਚੋਣਾਂ ਹੋ ਰਹੀਆਂ, ਕਾਂਗਰਸ ਦਾ ਵੀ ਰਾਜ ਰਿਹਾ ਵਾ, ਉਹਨਾਂ ਨੇ ਨਹੀਂ ਕੋਸ਼ਿਸ਼ ਕੀਤੀ।
ਜੀ।
ਚਲੋ ਰਿਟ ਵਗੈਰਾ ਹਾਈ ਕੋਰਟ ਦੇ ਵਿੱਚ ਚੱਲਦੀ ਸੀ, ਜਿਹਦਾ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਐਫੀਡੇਵਿਟ ਦਿੱਤਾ ਕਿ ਠੀਕ ਹੈ ਜੀ, ਅਸੀਂ ਵਾਰਡਬੰਦੀ ਦਾ ਰੌਲਾ ਵਾ, ਅਸੀਂ ਨਵੀਂ ਵਾਰਡਬੰਦੀ ਕਰਕੇ ਤੇ ਅਸੀਂ ਚੋਣਾਂ ਕਰਾ ਦਿਆਂਗੇ। ਸੋ ਚੋਣਾਂ ਦਾ ਰਾਹ ਜਿਹੜਾ ਉਹ ਪੱਧਰਾ ਹੋਇਆ ਤੇ ਹੁਣ ਜਿਹੜੀਆਂ ਚੋਣਾਂ ਨੇ ਚੱਲ ਰਹੀਆਂ ਨੇ। ਆ ਵੇਖੋ ਜੀ, ਜਿਹੜਾ ਵੀ ਉਮੀਦਵਾਰ ਆ ਉਹ ਜਿਹੜਾ ਹੱਕਦਾਰ ਆ ਉਹਨੂੰ ਉਹ ਜਿਹੜਾ ਵਾ ਜ਼ਰੂਰ ਟਿਕਟ ਮਿਲਦੀ। ਮੈਂ ਪਹਿਲਾਂ ਵੀ ਗੱਲ ਕੀਤੀ ਆ, ਕਿਉਂਕਿ ਜਿਹੜਾ ਕੰਮ ਕਰ ਰਿਹਾ ਵਾ ਜਿਹਦਾ ਹੱਕ ਬਣਦਾ। ਹੁਣ ਮੰਨ ਲਓ ਕਿ ਮੈਨੂੰ ਜਿਸ ਤਰ੍ਹਾਂ ਤੁਸੀਂ ਵਾਰਡ ਦੀ ਗੱਲ ਕੀਤੀ ਆ ਵੀ ਘਰ ਦੇ ਵਿੱਚ ਟਿਕਟ ਦਿੱਤੀ ਆ, ਤੁਸੀਂ ਹੁਣ ਪੱਤਰਕਾਰ ਜੇ ਅੱਜ ਕੱਲ੍ਹ ਨੂੰ ਕੋਈ ਜਿਹੜਾ ਤੁਹਾਡਾ ਬੇਟਾ ਜਿਹੜਾ ਤੁਹਾਡੇ ਨਾਲ ਕੰਮ ਕਰਦਾ ਚੰਗਾ ਪੱਤਰਕਾਰੀ ਦੇ ਵਿੱਚ ਮਹਾਰਤ ਹਾਸਲ ਕਰ ਲੈਂਦਾ, ਤੇ ਕੀ ਉਹ ਹੱਕਦਾਰ ਨਹੀਂਗਾ ਵੀ ਉਹ ਪੱਤਰਕਾਰੀ ਅੱਗੇ ਕਰ ਸਕੇ?
ਤਰਨਤਾਰਨ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਨੇ ਤੇ ਨਗਰ ਕੌਂਸਲ ਦੀਆਂ ਚੋਣਾਂ ਦਾ ਅਖਾੜਾ ਜਿਹੜਾ ਉਹ ਭਖਿਆ ਹੋਇਆ, ਤਾਂ ਸਾਰੀਆਂ ਹੀ ਪਾਰਟੀਆਂ ਦੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਤਾਂ ਕੁਝ ਆਜ਼ਾਦ ਉਮੀਦਵਾਰ ਵੀ ਜਿਹੜੇ ਚੋਣ ਮੈਦਾਨ ਦੇ ਵਿੱਚ ਨੇ। ਮੇਰੇ ਨਾਲ ਆਮ ਆਦਮੀ ਪਾਰਟੀ ਦੇ ਹਲਕਾ ਤਰਨਤਾਰਨ ਤੋਂ M L A doctor Kashmir Singh Sohal ji ਮੌਜੂਦ ਨੇ ਅਤੇ ਸਾਰੇ ਸ਼ਹਿਰ ਵਾਸੀਆਂ ਨੂੰ ਵੀ ਇਸ ਚੀਜ਼ ਦੀ ਉਡੀਕ ਸੀ ਕਿ ਹੁਣ ਤੱਕ ਨਗਰ ਕੌਂਸਲ ਚੋਣਾਂ ਤੇ ਸ਼ਾਇਦ ਉਹਨਾਂ ਦਾ ਕੋਈ ਬਿਆਨ ਨਹੀਂ ਆਇਆ, ਤਾਂ ਉਹ ਗੱਲਬਾਤ ਕਰਕੇ ਸਾਰੇ ਸਵਾਲ ਵੀ ਜਾਣਦੇ ਆ, ਕਿਉਂਕਿ ਬਹੁਤ ਸਾਰੇ ਪਾਰਟੀ ਦੇ ਨਾਲ ਜੇ ਲੋਕ ਤਿੰਨਾਂ ਸਾਲਾਂ ਦੇ ਵਿੱਚ ਪਿੰਡੋਂ ਪਿੰਡੀ ਜੋੜੇ ਵੀ ਨੇ ਦੂਸਰੀ ਪਾਰਟੀ ਦੇ, ਤੇ ਉੱਥੇ ਕਈ ਟੁੱਟੇ ਵੀ ਨੇ, ਤੇ ਕਿਵੇਂ ਵੇਖਦੇ ਨੇ? ਸੋਹਲ ਸਾਹਿਬ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ। ਚੈਨਲ ਵੇਖ ਰਹੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸੋਹਲ ਸਾਹਿਬ, ਮੈਂ ਸ਼ੁਰੂਆਤ ਇੱਥੋਂ ਕਰਨੀ ਚਾਹਾਂਗਾ। ਕਹਿੰਦੇ ਐਮਐਲਏ ਸਾਹਿਬ ਨੇ ਜਿਨ੍ਹਾਂ ਪਿੱਛੇ ਸਟੈਂਡ ਲਿਆ, ਵਾਕਈ ਸਟੈਂਡ ਲਿਆ, ਚਾਹੇ ਉਹ ਸੋਨੂ ਕਾਜੀਕੋਟ ਹੋਵੇ ਜਾਂ ਹੋਰ ਜਿੰਨਾ ਆਗੂਆਂ ਨੂੰ ਟਿਕਟ ਦਿਵਾਉਣ ਦੇ ਵਿੱਚ, ਜਿਹੜੇ ਨਾਰਾਜ਼ ਹੋ ਗਏ, ਜਿਹੜੇ ਆਜ਼ਾਦ ਖੜ ਗਏ, ਉਹਨਾਂ ਦੇ ਲਈ ਹੁਣ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹਦੇ ਵਿੱਚ ਸਟੈਂਡ ਵਾਲੀ ਗੱਲ ਤੇ ਆ ਵੀ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਕੰਮ ਕੀਤਾ ਵਲੰਟੀਅਰ ਨੇ, ਉਹਨੂੰ ਉਹਦੇ ਰੁਤਬੇ ਰੁਤਬੇ ਦੇ ਮੁਤਾਬਕ, ਉਹਦੇ ਕੰਮ ਦੇ ਮੁਤਾਬਕ ਜਿਹੜਾ ਵਾ ਸਨਮਾਨ ਮਿਲਿਆ ਵਾ। ਸੋ ਜਿਹੜੇ ਜਿਹੜੇ ਵੀ ਵਾਰਡਾਂ ਦੇ ਵਿੱਚ ਲੰਮੇ ਸਮੇਂ ਤੋਂ ਕੰਮ ਕਰ ਰਹੇ, ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਦੇ ਵਿੱਚ ਉਹਨਾਂ ਦਾ ਸਹਿਯੋਗ ਦੇ ਰਹੇ ਨੇ, ਸੋ ਉਹਨਾਂ ਦਾ ਜਿਹੜਾ ਹੱਕ ਬਣਦਾ ਸੀ ਜਿਨ੍ਹਾਂ ਦਾ, ਉਹਨਾਂ ਨੂੰ ਹੀ ਕੋਸ਼ਿਸ਼ ਕੀਤੀ ਆ ਵੀ ਜਿਹੜਾ ਵਾ ਇਹ ਐਮ ਸੀ ਦੀ ਜਿਹੜੀ ਸੇਵਾ ਉਹਦਾ ਮੌਕਾ ਦਿੱਤਾ ਜਾਵੇ। ਸੋ ਜਿਹੜੇ ਜਿਹੜੇ ਹੱਕਦਾਰ ਨੇ ਉਹਨਾਂ ਨੂੰ ਮਿਲਿਆ ਵਾ, ਤੇ ਜਿਹੜੇ ਕੋਈ ਹੋ ਸਕਦਾ ਵਾ ਕਿਸੇ ਉੱਨੀ ਇੱਕੀ ਕਿਤੇ ਹੋ ਵੀ ਗਏ ਹੋਏ ਹੋਵੇ, ਪਰ ਇੱਕ ਜਿਹੜੀ ਸੀ ਕਮੇਟੀ ਬੈਠੀ ਸੀ ਉੱਥੋਂ ਜਿਹੜਾ ਹਾਈ ਕਮਾਂਡ ਵੱਲੋਂ, ਜਿਨ੍ਹਾਂ ਨੇ ਕਿ ਇਹ ਕੈਂਡੀਡੇਟਾਂ ਦੀ ਸਿਲੈਕਸ਼ਨ ਕੀਤੀ ਆ, ਸੋ ਉਹਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਵਾ ਉਹ ਪਾਰਦਰਸ਼ੀ ਕੰਮ ਕਰਨ ਦੀ ਕੋਸ਼ਿਸ਼ ਕੀਤੀ ਕਿ ਫਿਰ ਵੀ ਕਿਤੇ ਉੱਨੀ ਇੱਕੀ ਹੋ ਗਈ ਹੋਵੇ ਤੇ ਉਹਦੇ ਬਾਰੇ ਕੁਝ ਨਹੀਂ ਕਿਹਾ ਜਾਂਦਾ, ਪਰ ਜਿਹੜੇ ਜਿਹੜੇ ਵੀ ਬੰਦਿਆਂ ਨੇ ਕੰਮ ਕੀਤਾ ਉਹਨਾਂ ਨੂੰ ਮਾਣ ਸਨਮਾਨ ਜ਼ਰੂਰ ਦਿੱਤਾ ਗਿਆ।
ਜਿਹੜੇ ਰੁੱਸ ਕੇ ਗਏ ਨੇ ਉਹਨਾਂ ਲਈ ਕੀ ਪਾਰਟੀ ਦੇ ਵਿੱਚ ਵਾਪਸ ਆਉਣ? ਕੀ ਪਾਰਟੀਆਂ ਦੇ ਕੋਲ ਹੋਰ ਵੀ ਕਾਫੀ ਅਹੁਦੇ ਹੁੰਦੇ ਨੇ। ਹੁਣ ਕੋਈ ਕਹਿ ਰਿਹਾ ਅਸੀਂ ਤਿੰਨ ਤਿੰਨ ਸਾਲ ਅਸੀਂ ਲੰਮੇ ਸਮੇਂ ਤੋਂ ਨਾਲ ਸੰਘਰਸ਼ ਕੀਤਾ, ਲੇਕਿਨ ਸਾਡੇ ਹੁਣ ਆਸ਼ੂ ਆ, ਯਾਦਵਿੰਦਰ ਚਾਹਲ ਹੈ, ਉਹ ਤੁਹਾਡੇ ਤਿੰਨ ਨੰਬਰ ਵਾਰਡ ਦੇ ਵਿੱਚੋਂ ਆਜ਼ਾਦ ਖੜੇ ਨੇ, ਕਿਵੇਂ ਵੇਖਦੇ ਹੋ ਸੋਹਲ ਸਾਹਿਬ?
ਇਹਦੇ ਵਿੱਚ ਵੇਖੋ ਜੀ, ਜਿਹੜਾ ਰੁੱਸਣ ਵਾਲੀ ਗੱਲ ਤੇ ਕੋਈ ਨਹੀਂ ਹੁੰਦੀ, ਕਿਉਂਕਿ ਇਹ ਤੇ ਹਾਈ ਕਮਾਂਡ ਨੇ ਦੇਖਣਾ ਵਾ। ਅਸੀਂ ਕਈ ਵਾਰੀ ਬਣਾ ਲੈਂਦੇ ਹਾਂ ਵੀ ਸਾਨੂੰ ਮੈਂ ਇਸ ਚੀਜ਼ ਦਾ ਹੱਕਦਾਰ ਆ, ਹਾਈ ਕਮਾਂਡ ਦੀ ਜਿਹੜੀ ਨਜ਼ਰ ਹੈ ਉੱਪਰੋਂ ਹੁੰਦੀ ਆ ਵੀ ਇਹ ਹੱਕਦਾਰ ਆ ਕਿ ਨਹੀਂ ਹੱਕਦਾਰ। ਹੋ ਸਕਦਾ ਸਾਡੇ ਤੋਂ ਕੋਈ ਵੱਡਾ ਹੱਕਦਾਰ ਵੀ ਹੋਵੇ। ਮੈਂ ਦੋ ਹਜ਼ਾਰ ਸਤਾਰਾਂ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ, ਮੈਂ ਖਡੂਰ ਸਾਹਿਬ ਤੋਂ ਵੀ ਹੱਕਦਾਰ ਸੀ ਤੇ ਇੱਥੋਂ ਵੀ ਮੈਂ ਤਰਨਤਾਰਨ ਤੋਂ ਵੀ ਦਾਅਵੇਦਾਰ ਸੀ, ਦੋ ਹਲਕਿਆਂ ਤੋਂ ਮੈਨੂੰ ਨਹੀਂ ਮਿਲੀ। ਅਸੀਂ ਪਾਰਟੀ ਦੀ ਫਿਰ ਵੀ ਲਗਾਤਾਰ ਸੇਵਾ ਕੀਤੀ ਆ ਤੇ ਅਗਲੀ ਵਾਰੀ ਦੋ ਹਜ਼ਾਰ ਬਾਈ ਦੇ ਵਿੱਚ ਪਾਰਟੀ ਨੇ ਮੈਨੂੰ ਜਿਹੜਾ ਵਾ ਤਰਨਤਾਰਨ ਹਲਕੇ ਤੋਂ ਟਿਕਟ ਦੇ ਕੇ ਮਾਣ ਸਨਮਾਨ ਦਿੱਤਾ, ਮੈਂ ਜਿੱਤਿਆ ਵੀ ਆ, ਲੋਕਾਂ ਨੇ ਵੀ ਬੜਾ ਮੈਨੂੰ ਪ੍ਰੇਮ ਪਿਆਰ ਦਿੱਤਾ। ਸੋ ਇਸ ਕਰਕੇ ਜਿਹੜਾ ਵੀ ਕਹਿੰਦਾ ਕਿ ਮੈਂ ਹੱਕਦਾਰ ਹਾਂ, ਹੋ ਸਕਦਾ ਵੀ ਉਹਦੇ ਨਾਲੋਂ ਦੂਜਾ ਜਿਹੜਾ ਕੋਈ ਜ਼ਿਆਦਾ ਹੱਕਦਾਰ ਹੋਵੇ ਉਹਨੂੰ ਮਿਲ ਗਈ ਹੋਵੇ। ਸੋ ਇਹ ਰੁੱਸਣ ਵਾਲੀ ਗੱਲ ਨਹੀਂ ਹੁੰਦੀ। ਇਹ ਤੇ ਹੈਗਾ ਵਾ ਵੀ ਜੇ ਅਸੀਂ ਪਾਰਟੀ ਦੇ ਕਮਿਟਡ ਸਿਪਾਹੀ ਆ ਤੇ ਸਾਨੂੰ ਜਿਹੜਾ ਵਾ ਪਾਰਟੀ ਦੀ ਸੇਵਾ ਦੇ ਵਿੱਚ ਲੱਗੇ ਰਹਿਣਾ ਚਾਹੀਦਾ। ਪਾਰਟੀ ਸਾਰਾ ਕੁਝ ਦੇਖਦੀ ਆ ਵੀ ਕਿਹੜਾ ਲਗਾਤਾਰ ਜਿਹੜਾ ਵਾ ਉਹ ਪਾਰਟੀ ਦੇ ਨਾਲ ਜੁੜਿਆ ਵਾ, ਕਿਹਦੀ ਕਿੰਨੀ ਸੇਵਾ ਵਾ, ਉਹਨੂੰ ਉਹਦੇ ਹਿਸਾਬ ਨਾਲ ਜ਼ਰੂਰ ਮਾਣ ਸਨਮਾਨ ਦਿੱਤਾ ਜਾਂਦਾ। ਸੋ ਮੇਰੀ ਜੇ ਕੋਈ ਇਸ ਗੱਲੋਂ ਰੁੱਸਿਆ ਵਾ, ਅੱਜ ਵੀ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਉਹਨੂੰ ਬੇਨਤੀ ਕਰਦਾ ਵਾਂ ਕਿ ਭਾਈ ਰੁੱਸਣ ਵਾਲੀ ਗੱਲ ਨਹੀਂ ਗੀ, ਹਾਲੀ ਵੀ ਤੁਸੀਂ ਜਿਹੜਾ ਵਾ ਸਮਾਂ ਵਾ ਤੇ ਆਪਣੇ ਜਿਹੜੇ ਜਿਹੜਾ ਜਿਹੜਾ ਵੀ ਉਮੀਦਵਾਰ ਤੁਹਾਡੇ ਪਾ ਖੜਾ ਵਾ, ਪਾਰਟੀ ਨੇ ਦਿੱਤਾ ਵਾ, ਤਾਂ ਜਿਹੜੀ ਵਾਰਡ ਦੇ ਵਿੱਚੋਂ ਉਹਦੀ ਤਕੜੇ ਹੋ ਕੇ ਮਦਦ ਕਰੋ ਤਾਂ ਕਿ ਆਪਾਂ ਉਹਨੂੰ ਜਿਤਾਈਏ ਤੇ ਜਿਹੜੀ ਆ ਨਗਰ ਕੌਂਸਲ ਆ ਉਹ ਆਮ ਆਦਮੀ ਦੀ ਬਣੇ ਤੇ ਆਮ ਆਦਮੀ ਪਾਰਟੀ ਦਾ ਹੀ ਮੇਅਰ ਬਣੇ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ sohal ਸਾਹਿਬ, ਤਿੰਨ ਸਾਲ ਦੀ ਕਾਰਜਕਾਲ ਤੁਹਾਡਾ, ਹੁਣ ਐਮਐਲਏ ਤੁਸੀਂ, ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਗੱਲ ਕਰੀਏ, ਹੁਣ ਇੱਕ ਪਿੰਡ ਦੀ ਪੰਚਾਇਤ ਵੀ ਹੋ ਕੇ ਗਈ ਹੈ, ਉਹ ਬਾਹਰ ਵੀ ਗੱਲਾਂ ਕਰ ਰਹੇ ਸੀ ਕਿ ਜਿਹੜਾ ਸਾਡੇ ਪਿੰਡ ਦਾ ਕੰਮ ਰੁਕਿਆ, ਇਹ ਅਫਸਰਸ਼ਾਹੀ ਖਰਾਬ ਕਰਦੀ ਹੈ। ਤੁਹਾਡੇ ਵੱਲੋਂ ਕੋਈ ਯਤਨ ਕੀਤਾ ਜਾਂਦਾ? ਪੰਜਾਬ ਸਰਕਾਰ ਤਾਂ ਗ੍ਰਾਂਟ ਦੇ ਰਹੀ ਹੈ, ਅਗਾੜੀ ਕੰਮ ਰੁਕਦੇ ਕਿਉਂ ਨੇ? ਉੱਥੋਂ ਕਿਤੇ ਨਾ ਕਿਤੇ ਵਰਕਰਾਂ ਦੇ ਵਿੱਚ ਨਿਰਾਸ਼ਾ ਵੀ ਹੈ।
ਉਹ ਵੇਖੋ ਜੀ, ਇਹਦੇ ਵਿੱਚ ਜਿਹੜਾ ਵਾ ਜਿਸ ਤਰ੍ਹਾਂ ਪਿਛਲੇ ਲੰਮੇ ਸਮੇਂ ਤੋਂ ਰਵਾਇਤੀ ਪਾਰਟੀਆਂ ਰਾਜ ਕਰਦੀਆਂ ਆ ਰਹੀਆਂ ਨੇ, ਲੋਕਾਂ ਦੀ ਮਾਨਸਿਕਤਾ ਤੇ ਜਿਹੜੀ ਅਫਸਰਸ਼ਾਹੀ ਜਾਂ ਮੁਲਾਜ਼ਮ ਨੇ ਉਹਨਾਂ ਦੀ ਮਾਨਸਿਕਤਾ ਵੀ ਉਸੇ ਤਰ੍ਹਾਂ ਦੀ ਹੋ ਜਾਂਦੀ ਆ। ਸੋ ਉਹ ਜਿਹੜਾ ਵਾ ਉਹਦੇ ਵਿੱਚ ਬਦਲਾਅ ਆਉਂਦਿਆਂ ਟਾਈਮ ਲੱਗਦਾ ਵਾ, ਕਾਫੀ ਸੁਧਾਰ ਹੋ ਰਿਹਾ ਵਾ ਪਹਿਲਾਂ ਨਾਲੋਂ ਤੇ, ਪਰ ਇਹ ਅਸੀਂ ਇਹ ਨਹੀਂ ਕਹਿ ਸਕਦੇ ਵੀ ਸਭ ਕੁਝ ਸੁਧਰ ਗਿਆ। ਸੋ ਉਹਦੇ ਵਿੱਚ ਹਾਲੀ ਵੀ ਜਿਹੜੀ ਆ ਅਧਿਕਾਰੀ ਕਰਮਚਾਰੀ ਉਹਨਾਂ ਦੇ ਵਿੱਚ ਕੋਈ ਨਾ ਕੋਈ ਥੋੜ੍ਹਾ ਬੜਾ ਜਿਹੜਾ ਵਾ ਫਰਕ ਹੈਗਾ ਵਾ। ਸੋ ਕੋਸ਼ਿਸ਼ ਕਰ ਰਹੇ ਆ ਕਿ ਜਿਹੜੇ ਜਿਹੜੇ ਲੈਵਲ ਤੇ ਵੀ ਇਹ ਨਹੀਂ ਹੋ ਰਿਹਾ, ਮੈਂ ਤੁਹਾਡੇ ਸਾਹਮਣੇ ਉਹਨਾਂ ਨੂੰ ਵੀ ਕਿਹਾ ਵਾ ਕਿ ਕੋਈ ਗੱਲ ਨਹੀਂ, ਮੈਂ ਪਹੁੰਚਾਂਗਾ ਜਿੱਥੇ ਵੀ ਆ ਨਗਰ ਕੌਂਸਲ ਦੀ ਇਲੈਕਸ਼ਨ ਖਤਮ ਹੋ ਜਾਂਦੀ, ਮੈਂ ਪਿੰਡਾਂ ਦੇ ਵਿੱਚ ਜਿੱਥੇ ਵੀ ਕੋਈ ਮੁਸ਼ਕਲ ਆ ਰਹੀ ਆ ਉੱਥੇ ਪਹੁੰਚੂਗਾ ਤੇ ਸਾਰੀਆਂ ਮੁਸ਼ਕਲਾਂ ਜਿਹੜੀਆਂ ਦੂਰ ਕਰਾਂਗੇ।
ਨਗਰ ਕੌਂਸਲ ਦੇ ਵਿੱਚ ਕੀ ਬਦਲਾਅ ਆਏਗਾ ਜੀ? ਬਹੁਤ ਸਾਰੀਆਂ ਮੁਸ਼ਕਲਾਂ ਸੀਵਰੇਜ ਨੂੰ ਲੈ ਕੇ ਆ, ਚਾਹੇ ਗੱਲ ਮੁਰਾਦਪੁਰੇ ਦੀ ਹੋਵੇ, ਗੱਲ ਨੂਰ ਦੀ ਆ, ਜਿੰਨੀਆਂ ਵੀ ਵਾਰਡਾਂ ਨੇ ਬਹੁਤ ਸਾਰੀਆਂ ਮੁਸ਼ਕਲਾਂ ਨੇ ਲੋਕਾਂ ਦੀਆਂ, ਤੇ ਕਿਸ ਤਰੀਕੇ ਦੀ ਫਿਰ ਉੱਥੇ ਨਜ਼ਰ ਰਹਿਣ ਵਾਲੀ ਹੈ?
ਵੇਖੋ, ਪਿਛਲੇ ਸਮੇਂ ਦੇ ਦੌਰਾਨ ਵੀ ਜੋ ਲੋਕਾਂ ਦੀਆਂ ਵੱਡੀਆਂ ਮੁਸ਼ਕਲਾਂ ਸੀ ਉਹ ਹੱਲ ਕਰਨ ਦੇ ਯਤਨ ਕੀਤੇ ਆ। ਤੁਸੀਂ ਜਿਸ ਤਰ੍ਹਾਂ ਸੀਵਰੇਜ ਸਿਸਟਮ ਦੀ ਗੱਲ ਕੀਤੀ ਆ ਮੁਰਾਦਪੁਰੇ ਦੀ, ਗੋਡੇ ਗੋਡੇ ਪਾਣੀ ਖੜਾ ਹੁੰਦਾ ਸੀ ਗਲੀਆਂ ਦੇ ਵਿੱਚ, ਸ਼ਹਿਰ ਦੇ ਵਿੱਚ ਸਾਰੇ ਸੁਪਰ ਸੱਕਰ ਮਸ਼ੀਨਾਂ ਲਗਾ ਕੇ ਖਾਸ ਕਰਕੇ ਮੁਰਾਦਪੁਰੇ ਵੱਲ ਖਾਸ ਧਿਆਨ ਦਿੱਤਾ ਗਿਆ। ਸਾਰਾ ਬਿਲਕੁਲ ਜਿਹੜੀ ਆ ਸੁਪਰ ਸੱਕਰ ਮਸ਼ੀਨਾਂ ਦੇ ਨਾਲ ਸਾਰੇ ਸ਼ਹਿਰ ਦੇ ਸੀਵਰੇਜ ਸਿਸਟਮ ਦੀ ਜਿਹੜੀ ਆ ਸਫਾਈ ਕਰਾਈ ਗਈ ਆ। ਉਹਦੇ ਨਾਲ ਬਹੁਤ ਸਾਰੇ ਮਸਲਾ ਜਿਹੜਾ ਹੱਲ ਹੋਇਆ ਵਾ, ਅੱਜ ਕਿਤੇ ਪਾਣੀ ਨਹੀਂ ਦਿਖਦਾ ਨਗਰ ਮੁਰਾਦਪੁਰੇ ਦੇ ਵਿੱਚ। ਸੋ ਇਸੇ ਤਰ੍ਹਾਂ ਜਿਹੜਾ ਅਸੀਂ ਸਾਫ਼ ਸਫਾਈ ਦਾ ਵੀ ਵਧੀਆ ਕੰਮ ਕਰ ਰਹੇ ਹਾਂ। ਉਹ ਜਿਹੜਾ ਵੀ ਕੂੜਾ ਕਰਕਟ ਦਾ ਕੰਮ ਆ, ਉਹ ਇੱਕ ਬਹੁਤ ਵੱਡਾ ਡੰਪ ਸੀ ਸ਼ਹਿਰ ਦੇ ਵਿੱਚ ਲੱਗਾ, ਉਹਦੀ ਅਸੀਂ ਜਿਹੜਾ ਠੇਕਾ ਦੇ ਕੇ ਤੇ ਉਹ ਡੰਪ ਜਿਹੜਾ ਖਤਮ ਕੀਤਾ ਜਾ ਰਿਹਾ। ਦੋ ਕੁ ਮਹੀਨੇ ਦੇ ਵਿੱਚ ਉਹ ਬਿਲਕੁਲ ਸਾਰਾ ਡੰਪ ਖਤਮ ਹੋ ਜਾਏਗਾ। ਉਸ ਤੋਂ ਬਾਅਦ ਜਿਹੜੀਆਂ ਉਹ ਪਿੱਟਾਂ ਬਣਾਈਆਂ ਨੇ ਜਿਹਦੇ ਵਿੱਚ ਗਿੱਲਾ ਤੇ ਸੁੱਕਾ ਕੂੜਾ ਜਿਹੜਾ ਵੱ ਉਹ ਵੱਖਰੇ ਵੱਖਰੇ ਤੌਰ ਤੇ ਜਾਂਦਾ ਵਾ, ਉਹ ਵੱਖਰਾ ਵੱਖਰਾ ਘਰਾਂ ਤੋਂ ਸੈਗਰੀਗੇਟ ਹੋ ਕੇ ਜਾਂਦਾ ਤੇ ਉਹਦੇ ਵਿੱਚ ਅਸੀਂ ਜਿਹੜੇ ਆ ਪੈਂਹਠ ਟਰਾਈਸਾਈਕਲ ਲਏ ਨੇ, ਉਹ ਗਿੱਲੇ ਸੁੱਕੇ ਕੂੜੇ ਨੂੰ ਵੱਖਰਾ ਵੱਖਰਾ ਖੜਨ ਵਾਲੇ, ਤੇ ਜਿਹੜੀਆਂ ਦਸ ਆ ਉਹ ਟਾਟਾ ਏਸ ਗੱਡੀਆਂ ਨਵੀਆਂ ਲਈਆਂ ਨੇ, ਉਹ ਵੀ ਜਿਹੜੀਆਂ ਕੰਮ ਕਰਨਾ ਸ਼ੁਰੂ ਕਰਤਾ। ਸੋ ਉਹ ਜਿਹੜੀ ਕੂੜੇ ਕਰਕਟ ਦੀ ਸਮੱਸਿਆ ਵਾ, ਉਹ ਵੀ ਥੋੜ੍ਹੇ ਚਿਰ ਦੇ ਵਿੱਚ ਹੀ ਜਿਹੜੀ ਆ ਹੱਲ ਹੋ ਰਹੀ ਆ, ਕਾਫੀ ਹੱਦ ਤੱਕ ਹੱਲ ਹੋ ਗਈ ਆ ਕਿ ਹੁਣ ਜਿਹੜਾ ਗਿੱਲਾ ਸੁੱਕਾ ਕੂੜਾ ਵਾ ਉਹ ਘਰਾਂ ਤੋਂ ਹੀ ਸੈਗਰੀਗੇਟ ਹੋ ਕੇ ਵੱਖਰਾ ਵੱਖਰਾ ਜਾਂਦਾ ਵਾ। ਸੋ ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਸਮੱਸਿਆਵਾਂ ਨੇ ਉਹ ਬਹੁਤ ਸਾਰੀਆਂ ਜਿਹੜੀਆਂ ਵਾ ਹੱਲ ਹੋ ਗਈਆਂ ਨੇ, ਤੇ ਜਿਹੜੀਆਂ ਕੋਈ ਰਹਿੰਦੀਆਂ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਕੌਂਸਲ ਬਣ ਜਾਏਗੀ ਤੇ ਹੋਰ ਵੀ ਵਿਕਾਸ ਦਾ ਕੰਮ ਜਿਹੜਾ ਸ਼ਹਿਰ ਦੇ ਵਿੱਚ ਤੇਜ਼ੀ ਨਾਲ ਚੱਲੇਗਾ।
ਦੋ ਸਾਲ ਹੋਰ ਹੈ ਆਪਣੇ ਕੋਲ ਸਰਕਾਰ ਦੇ ਵਿੱਚ, ਤਾਂ ਐਮਐਲਏ ਸਾਹਿਬ ਕਿਸ ਤਰੀਕੇ ਦੇ ਜਿਹੜੇ ਹੁਣ ਰਹਿੰਦੇ ਵਾਅਦਿਆਂ ਨੂੰ ਲੈ ਕੇ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਕਿ ਜਿਵੇਂ ਹੁਣ ਬੀਬੀਆਂ ਨੂੰ ਹਜ਼ਾਰ ਹਜ਼ਾਰ ਦੇਣ ਦੀ ਗੱਲ ਕੀਤੀ ਗਈ ਸੀ ਪਾਰਟੀ ਵੱਲੋਂ, ਉਹ ਵਾਅਦਾ ਪਾਰਟੀ ਵੱਲੋਂ ਕਦੋਂ ਕੁ ਪੂਰਾ ਹੋਏਗਾ? ਕੋਈ ਤੁਸੀਂ ਵੀ ਮੀਟਿੰਗਾਂ ਦੇ ਵਿੱਚ ਰਹਿੰਦੇ ਹੋ, ਮੈਸੇਜ ਵੀ ਮਿਲਦਾ ਹੋਣਾ, ਕਿਉਂਕਿ ਇਹਨਾਂ ਚੀਜ਼ਾਂ ਨੂੰ ਲੈ ਕੇ ਵਰਕਰ ਤਾਂ ਨਾਰਾਜ਼ ਹੋਏ ਹੋਏ ਕਿ ਲੋਕ ਸਾਨੂੰ ਪੁੱਛਦੇ ਆ ਵੀ ਤੁਸੀਂ ਸਾਡੇ ਘਰੇ ਵੋਟਾਂ ਲੈਣ ਆਉਂਦੇ ਹੁੰਦੇ ਸੀ, ਤੁਹਾਡੀ ਪਾਰਟੀ ਨੇ ਵਾਅਦੇ ਕੀਤੇ, ਉਹ ਪੂਰੇ ਨਹੀਂ ਕੀਤੇ, ਕਿਵੇਂ ਵੇਖਦੇ ਹੋ ਜੀ?
ਵੇਖੋ ਜੀ, ਜਿਹੜਾ ਸਾਰੇ ਕੰਮ ਇੱਕੇ ਵਾਰੀ ਨਹੀਂ ਹੋ ਜਾਂਦੇ। ਉਦਾਹਰਨ ਦੇ ਤੌਰ ਤੇ ਅਸੀਂ ਇੱਕ ਘਰ ਹੀ ਬਣਾਉਣਾ ਸ਼ੁਰੂ ਕਰੀਏ, ਉਹਦਾ ਪਹਿਲਾਂ ਅਸੀਂ ਆਨੇ ਲੈਂਟਰ ਪਾ ਲਈਏ, ਚਲੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੀ ਕੋਈ ਪੈਸਾ ਵਗੈਰਾ ਇਕੱਠਾ ਕਰਕੇ ਤਨਖਾਹਾਂ ਦਾ ਜਾਂ ਕੋਈ ਫਸਲ ਆਏਗੀ ਉਹਦੇ ਤੋਂ ਅਸੀਂ ਉਹਦਾ ਜਿਹੜਾ ਵਾ ਫਰਸ਼ ਪਾ ਲਾਂਗੇ, ਫਿਰ ਦਰਵਾਜ਼ੇ ਪਾ ਲਾਂਗੇ। ਸੋ ਟਾਈਮ ਜਿਹੜਾ ਵਾ ਲੱਗਦਾ, ਫੇਜ਼ ਵਾਈਜ਼ ਅਸੀਂ ਕਰਦੇ ਹਾਂ। ਸੋ ਇਸੇ ਤਰ੍ਹਾਂ ਸਰਕਾਰ ਵੀ ਜਿਹੜਾ ਵਾ ਜੋ ਸਾਨੂੰ ਵਿਰਸੇ ਦੇ ਵਿੱਚ ਮਿਲਿਆ ਉਹ ਬੜੀ ਮਾੜੀ ਹਾਲਤ ਦੇ ਵਿੱਚ ਮਿਲੀ ਆ। ਸੋ ਉਹਦੇ ਵਿੱਚ ਬਹੁਤ ਸਾਰੇ ਜਿਸ ਤਰ੍ਹਾਂ ਛੇ ਸੌ ਯੂਨਿਟ ਦੋ ਮਹੀਨਿਆਂ ਦਾ ਬੱਤੀ ਦਾ ਆ ਜਿਹੜਾ ਬਿੱਲ ਦਿੱਤਾ, ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਆ, ਜਿਹੜਾ ਵਾ ਹਸਪਤਾਲਾਂ ਦੇ ਜਿਹੜਾ ਵਾ ਸੁਧਾਰ ਕੀਤਾ ਜਾ ਰਿਹਾ ਵਾ, ਆਮ ਆਦਮੀ ਕਲੀਨਿਕ ਬਣਾਏ ਗਏ ਆ, ਤੇ ਹੋਰ ਵੀ ਬਹੁਤ ਸਾਰੇ ਮਸਲੇ ਜਿਹੜੇ ਲੋਕਾਂ ਦੇ ਹੱਲ ਕੀਤੇ ਜਾ ਰਹੇ ਨੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹਜ਼ਾਰ ਹਜ਼ਾਰ ਰੁਪਈਏ ਦਾ ਵਾਅਦਾ ਇੱਕ ਰਹਿ ਗਿਆ ਉਹ ਵੀ ਪੂਰਾ ਕੀਤਾ ਜਾਊਗਾ, ਉਹਦੇ ਰਹਿੰਦਾ ਨਹੀਂਗਾ ਕੋਈ ਵੀ, ਵਾਅਦਿਆਂ ਤੋਂ ਵੱਧ ਕਰਾਂਗੇ। ਸੋ ਇਸੇ ਤਰ੍ਹਾਂ ਹੀ ਜਿਸ ਤਰ੍ਹਾਂ ਤੁਸੀਂ ਅੱਜ ਨਗਰ ਕੌਂਸਲ ਦੀਆਂ ਚੋਣਾਂ ਚੱਲ ਰਹੀਆਂ ਸ਼ਹਿਰ ਦੇ ਵਿੱਚ, ਇੱਥੇ ਤੁਸੀਂ ਜਿਹੜੇ ਗੱਲ ਕੀਤੀ ਆ ਵੀ ਕੀ ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾਊਗਾ। ਸੋ ਜਿਹੜਾ ਪਹਿਲਾਂ ਅਸੀਂ ਕੀਤਾ ਵਾ, ਜਿਸ ਤਰ੍ਹਾਂ ਮੈਂ ਦੱਸਿਆ ਵਾ, ਕੂੜਾ ਕਰਕਟ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਸੜਕਾਂ ਜਿਹੜੀਆਂ ਬਹੁਤ ਸਾਰੀਆਂ ਸ਼ਹਿਰ ਦੀਆਂ ਸੁੰਦਰ ਬਣ ਗਈਆਂ ਨੇ ਅੱਜ, ਕੋਈ ਜਿਹੜੀਆਂ ਇੱਕ ਬਣੀਆਂ ਵੀ ਮਿਆਰੀ ਨੇ, ਬਹੁਤ ਵਧੀਆ, ਲੋਕ ਕਹਿੰਦੇ ਨੇ ਵੀ ਇੱਦਾਂ ਦੀਆਂ ਕਦੀ ਸੜਕਾਂ ਨਹੀਂ ਸੀ ਬਣੀਆਂ। ਪਾਰਕਾਂ ਦਾ ਜਿਹੜਾ ਵਾ ਅਸੀਂ ਨਵੀਨੀਕਰਨ ਕਰ ਰਹੇ ਹਾਂ, ਪਾਰਕਾਂ ਨੂੰ ਸੁੰਦਰੀਕਰਨ ਕਰ ਰਹੇ ਹਾਂ। ਜਿਹੜਾ ਹੈਗਾ ਵਾ, ਕਿਉਂਕਿ ਜਿਹੜੀ ਤਰਨਤਾਰਨ ਸ਼ਹਿਰ ਦੀ ਆਰਥਿਕਤਾ ਆਰਥਿਕਤਾ ਉਹ ਦਰਬਾਰ ਸਾਹਿਬ 'ਤੇ ਮੁਨਹੱਸਰ ਕਰਦੀ ਹੈ। ਜਿੰਨਾ ਵੀ ਸ਼ਰਧਾਲੂ ਇੱਥੇ ਆਏਗਾ ਉਨਾ ਹੀ ਇੱਥੇ ਜਿਹੜਾ ਵਾ ਉਹ ਵਪਾਰ ਵੱਧਦਾ ਵਾ, ਸਾਰਾ ਕੁਛ ਹੁੰਦਾ। ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਦਰਬਾਰ ਸਾਹਿਬ ਦਾ ਆਲਾ ਦੁਆਲਾ ਜਿਹੜਾ ਉਹਦਾ ਵੀ ਸੁੰਦਰੀਕਰਨ ਕੀਤਾ ਜਾਏ। ਜਿਹੜਾ ਆਪਣਾ ਲੜਕਿਆਂ ਦਾ ਸਕੂਲ ਆ, ਸਕੂਲ ਆਫ ਐਮੀਨੈਂਸ ਸ਼ਹਿਰ ਦੇ ਵਿੱਚ ਬਣ ਗਿਆ। ਚਾਰ ਅਸੀਂ ਜਿਹੜੀਆਂ ਸ਼ਹਿਰ ਦੇ ਵਿੱਚ ਜਿਹੜੇ ਨੇ ਉਹ ਆਮ ਆਦਮੀ ਕਲੀਨਿਕ ਬਣਾਏ ਨੇ, ਜਿੱਥੋਂ ਲੋਕ ਬਹੁਤ ਫਾਇਦਾ ਉਠਾ ਰਹੇ ਨੇ। ਸੋ ਇਸੇ ਤਰ੍ਹਾਂ ਹੀ ਹੋਰ ਵੀ ਕਾਫੀ ਜਿਹੜੇ ਆ ਸੁਧਾਰ ਕੀਤੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੇਜਰ ਜਿਹੜੇ ਸੁਧਾਰ ਕਰਨ ਵਾਲੇ ਆ। ਲੋਕਾਂ ਦੀ ਇੱਕ ਬਹੁਤ ਵੱਡੀ ਡਿਮਾਂਡ ਆ ਕਿ ਜੰਡਿਆਲਾ ਰੋਡ ਦੇ ਉੱਤੇ ਜਿਹੜਾ ਵਾ ਇੱਕ ਫਲਾਈਓਵਰ ਬਣਨਾ ਚਾਹੀਦਾ, ਰੇਲਵੇ ਓਵਰ ਬ੍ਰਿਜ। ਸੋ ਉਹ ਵੀ ਸਾਡਾ ਜਿਹੜਾ ਵਾ ਪਾਈਪਲਾਈਨ 'ਚ ਆ, ਉਮੀਦ ਆ ਵੀ ਛੇਤੀ ਉਹ ਵੀ ਸਾਡਾ ਜਿਹੜਾ ਕੰਮ ਆ ਉਹ ਨੇਪਰੇ ਚੜ੍ਹ ਜਾਏਗਾ। ਸੋ ਇਸੇ ਤਰ੍ਹਾਂ ਅਸੀਂ ਰੋਹੀ ਜਿਹੜੀ ਆ, ਇਹਦੇ ਵਿੱਚ ਪਾਣੀ ਖੜਾ ਰਹਿੰਦਾ ਵਾ, ਬੜਾ ਬਦਬੂ ਮਾਰਦਾ ਵਾ, ਉਹ ਵੀ ਅਸੀਂ ਜਿਹੜਾ ਵਾ ਉਹਦੀ ਵੀ ਤਜਵੀਜ਼ ਬਣਾ ਕੇ ਭੇਜੀ ਆ। ਉਹ ਵੀ ਛੇਤੀ ਮੇਰਾ ਖਿਆਲ ਹੈ ਵੀ ਕੁਛ ਨਾ ਕੁਛ ਹੱਲ ਹੋਣ ਵਾਲਾ ਵਾ ਕਿ ਰੋਹੀ ਜਿਹੜੀ ਆ ਉਹਦਾ ਲਾਈਨਿੰਗ ਕਰਕੇ ਉਹਨੂੰ ਪੱਕਾ ਕੀਤਾ ਜਾਵੇ। ਇਸੇ ਤਰ੍ਹਾਂ ਹੀ ਇੱਕ ਪੰਡੋਰੀ ਗੋਲਾ ਵਾਲਾ ਜਿਹੜਾ ਨਾਲਾ ਵਾ, ਸੱਚਖੰਡ ਰੋਡ ਦੇ ਲਾਗੋਂ ਦੀ ਜਾਂਦਾ, ਉਹਦਾ ਵੀ ਬੜਾ ਲੋਕਾਂ ਵੱਲੋਂ ਸਮੱਸਿਆ ਆ ਰਹੀ ਆ। ਉਹਨੂੰ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੰਡਰਗਰਾਊਂਡ ਪਾਈਪਾਂ ਪਾ ਕੇ ਤੇ ਉਹ ਜਿਹੜਾ ਉਹ ਵੀ ਖਤਮ ਕੀਤਾ ਜਾਵੇ। ਸੋ ਹੋਰ ਜਿਹੜਾ ਨੇ ਪਾਰਕਿੰਗ ਦੀ ਬੜੀ ਮੁਸ਼ਕਲ ਆ ਸ਼ਹਿਰ ਦੇ ਵਿੱਚ, ਟ੍ਰੈਫਿਕ ਦੀ ਸਮੱਸਿਆ ਵਾ, ਉਹਦੇ ਹੱਲ ਦੀ ਵੀ ਅਸੀਂ ਯਤਨ ਕਰ ਰਹੇ ਹਾਂ ਕਿ ਇੱਕ ਰੇਹੜੀ ਮਾਰਕੀਟ ਜਿਹੜੀ ਹੈ ਇੱਥੇ ਰੋਹੀ ਦੇ ਕੰਢੇ ਦੇ ਉੱਤੇ ਬਣਾਈ ਜਾਵੇ। ਉਹ ਵੀ ਸਾਡਾ ਲਗਭਗ ਜਿਹੜਾ ਕੰਮ ਆ ਉਹ ਮੁਕੰਮਲ ਹੋ ਚੁੱਕਾ ਵਾ ਤੇ ਛੇਤੀ ਅਸੀਂ ਉਹ ਵੀ ਸ਼ੁਰੂ ਕਰਨ ਜਾ ਰਹੇ ਹਾਂ। ਸੋ ਪਾਰਕਿੰਗ ਵਾਸਤੇ ਵੀ ਅਸੀਂ ਪ੍ਰਬੰਧ ਕਰ ਰਹੇ ਹਾਂ ਵੀ ਜਿਹੜੀ ਆ ਟ੍ਰੈਫਿਕ ਦੀ ਸਮੱਸਿਆ ਵਾ ਉਹ ਸਾਰੀ ਹੱਲ ਹੋਵੇ।
ਜੀ sohal ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ, ਇਹ ਜਿੱਥੇ ਸਿਫਤ ਬਣਦੀ ਹੈ ਸਾਰੇ ਕਰ ਰਹੇ ਨੇ ਕਿ ਪੰਜ ਸਾਲ ਦੇ ਕਾਰਜਕਾਲ ਦੌਰਾਨ ਕਾਂਗਰਸ ਵੀ ਨਗਰ ਕੌਂਸਲ ਦੀਆਂ ਚੋਣਾਂ ਨਹੀਂ ਕਰਾ ਸਕੀ। ਆਮ ਆਦਮੀ ਪਾਰਟੀ ਨੇ ਚੋਣਾਂ ਕਰਾਈਆਂ ਅਤੇ ਇੱਕ ਸੌ ਇਕਹੱਤਰ ਉਮੀਦਵਾਰਾਂ ਨੇ ਨਾਮਜ਼ਦਗੀਆਂ ਭਰੀਆਂ ਤੇ ਬਹੁਤ ਸਾਰੇ ਕਾਗਜ਼ ਵੀ ਨਿਕਲੇ। ਜਿੱਥੇ ਊਣਤਾਈ ਪਾਈ ਗਈ, ਕਾਗਜ਼ ਵੀ ਉਹੀ ਰਿਜੈਕਟ ਹੋਏ ਨੇ, ਕਿਸੇ ਦੇ ਕੋਈ ਕਾਗਜ਼ ਵੀ ਰਿਜੈਕਟ ਨਹੀਂ ਹੋਏ। ਪਰ ਹੁਣ ਇੱਥੇ ਆਪੋਜੀਸ਼ਨ ਦਾ ਵੀ ਇੱਕ ਸਵਾਲ ਹੈ ਕਿ ਘਰ ਦੇ ਵਿੱਚ ਇੱਕ ਟਿਕਟ ਲੈ ਕੇ ਤੇ ਐਮਐਲਏ ਸਾਹਿਬ ਆਪਣੇ ਪਰਿਵਾਰ ਦੇ ਵਿੱਚੋਂ ਪ੍ਰਧਾਨ ਬਣਾਉਣਾ ਚਾਹੁੰਦੇ ਨੇ ਨਗਰ ਕੌਂਸਲ ਦਾ, ਕੀ ਕਹਿਣਾ ਚਾਹੋਗੇ ਇਸ ਤੇ?
ਵੇਖੋ ਜੀ, ਜਿਹੜੀਆਂ ਇਲੈਕਸ਼ਨਾਂ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਈਆਂ ਤੇ ਦੋ ਹਜ਼ਾਰ ਵੀਹ ਦੇ ਵਿੱਚ ਉਸ ਜਿਹੜੀ ਨਗਰ ਕੌਂਸਲ ਸੀ ਉਹਦਾ ਕਾਰਜਕਾਲ ਖਤਮ ਹੋ ਗਿਆ।
ਜੀ ਜੀ
ਦੋ ਹਜ਼ਾਰ ਵੀਹ ਤੋਂ ਬਾਅਦ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਪੰਜ ਸਾਲ ਬਾਅਦ ਜਿਹੜੀਆਂ ਚੋਣਾਂ ਹੋ ਰਹੀਆਂ, ਕਾਂਗਰਸ ਦਾ ਵੀ ਰਾਜ ਰਿਹਾ ਵਾ, ਉਹਨਾਂ ਨੇ ਨਹੀਂ ਕੋਸ਼ਿਸ਼ ਕੀਤੀ।
ਜੀ
ਚਲੋ ਰਿਟ ਵਗੈਰਾ ਹਾਈ ਕੋਰਟ ਦੇ ਵਿੱਚ ਚੱਲਦੀ ਸੀ, ਜਿਹਦਾ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਐਫੀਡੇਵਿਟ ਦਿੱਤਾ ਕਿ ਠੀਕ ਹੈ ਜੀ, ਅਸੀਂ ਵਾਰਡਬੰਦੀ ਦਾ ਰੌਲਾ ਵਾ, ਅਸੀਂ ਨਵੀਂ ਵਾਰਡਬੰਦੀ ਕਰਕੇ ਤੇ ਅਸੀਂ ਚੋਣਾਂ ਕਰਾ ਦਿਆਂਗੇ। ਸੋ ਚੋਣਾਂ ਦਾ ਰਾਹ ਜਿਹੜਾ ਉਹ ਪੱਧਰਾ ਹੋਇਆ ਤੇ ਹੁਣ ਜਿਹੜੀਆਂ ਚੋਣਾਂ ਨੇ ਚੱਲ ਰਹੀਆਂ ਨੇ। ਬਾਕੀ ਜਿੱਥੋਂ ਤੱਕ ਉਹ ਸਵਾਲ ਆ ਟਿਕਟਾਂ ਦਾ, ਵੇਖੋ ਜੀ, ਜਿਹੜਾ ਵੀ ਉਮੀਦਵਾਰ ਆ ਉਹ ਜਿਹੜਾ ਹੱਕਦਾਰ ਆ ਉਹਨੂੰ ਉਹ ਜਿਹੜਾ ਵਾ ਜ਼ਰੂਰ ਟਿਕਟ ਮਿਲਦੀ। ਮੈਂ ਪਹਿਲਾਂ ਵੀ ਗੱਲ ਕੀਤੀ ਆ, ਕਿਉਂਕਿ ਜਿਹੜਾ ਕੰਮ ਕਰ ਰਿਹਾ ਵਾ, ਜਿਹਦਾ ਹੱਕ ਬਣਦਾ। ਹੁਣ ਮੰਨ ਲਓ ਕਿ ਮੈਨੂੰ ਜਿਸ ਤਰ੍ਹਾਂ ਤੁਸੀਂ ਵਾਰਡ ਦੀ ਗੱਲ ਕੀਤੀ ਆ ਵੀ ਘਰ ਦੇ ਵਿੱਚ ਟਿਕਟ ਦਿੱਤੀ ਆ, ਤੁਸੀਂ ਹੁਣ ਪੱਤਰਕਾਰ ਜੇ ਅੱਜ ਕੱਲ੍ਹ ਨੂੰ ਕੋਈ ਜਿਹੜਾ ਤੁਹਾਡਾ ਬੇਟਾ ਜਿਹੜਾ ਤੁਹਾਡੇ ਨਾਲ ਕੰਮ ਕਰਦਾ ਚੰਗਾ ਪੱਤਰਕਾਰੀ ਦੇ ਵਿੱਚ ਮਹਾਰਤ ਹਾਸਲ ਕਰ ਲੈਂਦਾ, ਤੇ ਕੀ ਉਹ ਹੱਕਦਾਰ ਨਹੀਂਗਾ ਵੀ ਉਹ ਪੱਤਰਕਾਰੀ ਅੱਗੇ ਕਰ ਸਕੇ? ਸੋ ਇਸੇ ਤਰ੍ਹਾਂ ਹੀ ਸਾਨੂੰ ਜਿਹੜਾ ਅਸੀਂ ਕਮੇਟੀ ਬੈਠੀ ਸੀ, ਕਮੇਟੀ ਸਾਰੀ ਸਕਰੀਨਿੰਗ ਕੀਤੀ ਵੀ ਕਿਹੜੇ ਕਿਹੜੇ ਉਮੀਦਵਾਰ ਜਿਹੜੇ ਉਸ ਵਾਰਡ 'ਚੋਂ ਆਏ ਆ। ਸੋ ਉਹਨਾਂ ਨੂੰ ਕੋਈ ਵੀ ਉਮੀਦਵਾਰ ਹੋਰ ਜਿਹੜਾ ਸੀ ਉਹ ਨਹੀਂ ਸੀ ਮਤਲਬ ਚੰਗਾ ਲੱਭਾ ਕਿ ਜਿਹੜਾ ਇਹ ਵਾਰਡ ਦੇ ਵਿੱਚੋਂ ਕੰਪੀਟ ਕਰ ਸਕੇ, ਵਾਰਡ ਦੀ ਟਿਕਟ ਕੱਢ ਸਕੇ। ਸੋ ਇਸ ਕਰਕੇ ਸਾਨੂੰ ਜਿਹੜਾ ਵਾ, ਕਿਉਂਕਿ ਅਸੀਂ ਵਾਰਡ ਦੇ ਵਿੱਚ ਮਿਸਿਜ ਵੀ ਮੇਰੇ ਮੇਰੇ ਨਾਲ ਸੇਵਾ ਕਰਦੇ ਸੀ, ਭਾਵੇਂ ਕਿ ਸਾਰੇ ਹਲਕੇ ਦੇ ਵਿੱਚ ਹੀ ਕਰਦੇ ਨੇ, ਪਰ ਵਾਰਡ ਦੇ ਵਿੱਚ ਕਿਉਂਕਿ ਅਸੀਂ ਚਲੇ ਜਾਂਦੇ ਬਾਹਰ ਫੀਲਡ ਦੇ ਵਿੱਚ ਜਾਂ ਹਲਕੇ ਦੇ ਵਿੱਚ, ਤੇ ਉਹ ਵਾਰਡ ਦੇ ਜਿਹੜੇ ਲਾਗੇ ਲਾਗੇ ਵਾਲੇ ਕੰਮ ਨੇ ਸਾਰੇ ਉਹ ਦੇਖਦੇ। ਸੋ ਇਸ ਕਰਕੇ ਉਹ ਵਾਰਡ ਦੇ ਲੋਕਾਂ ਦੇ ਨਾਲ ਉਹਨਾਂ ਦਾ ਪ੍ਰੇਮ ਪਿਆਰ ਸੀ ਕਾਫੀ, ਤੇ ਉਹ ਇਹਨਾਂ ਨੇ ਜੋ ਇਹਨਾਂ ਨੇ ਕਮੇਟੀ ਨੇ ਦੇਖਿਆ, ਕਮੇਟੀ ਨੇ ਫੈਸਲਾ ਕੀਤਾ, ਕਮੇਟੀ ਨੇ ਕੋਈ ਗਲਤ ਫੈਸਲਾ ਨਹੀਂ ਕੀਤਾ।
ਵਰਕਰ ਕਹਿੰਦੇ ਜਿਹੜੇ ਦੂਸਰੀਆਂ ਪਾਰਟੀਆਂ ਛੱਡ ਕੇ ਸਾਡੇ ਤੋਂ ਬਾਅਦ ਚ ਪਾਰਟੀ ਸ਼ਾਮਲ ਹੋਏ, ਉਹਨਾਂ ਨੂੰ ਅੱਗੇ ਲਗਾਇਆ ਗਿਆ, ਕੋਈ ਇਸ ਇਹੋ ਜਿਹੀ ਗੱਲ ਹੈ?
ਇਹਦੇ ਵਿੱਚ ਵੇਖੋ ਜੀ, ਜਿਹੜਾ ਡਿਜ਼ਰਵ ਕਰਦਾ ਵਾ ਉਹ ਪਾਰਟੀ ਨੇ ਉਹਨੂੰ ਹੀ ਟਿਕਟ ਦਿੱਤੀ ਆ, ਭਾਵੇਂ ਉਹ ਦੂਜੀ ਪਾਰਟੀ 'ਚੋਂ ਜਦੋਂ ਮਤਲਬ ਸਾਡੀ ਆਮ ਆਦਮੀ ਪਾਰਟੀ 'ਚ ਆ ਗਿਆ, ਫਿਰ ਦੂਜੀ ਪਾਰਟੀ ਵਾਲਾ ਅਸੀਂ ਨਹੀਂ ਉਹਨੂੰ ਕਹਿ ਸਕਦੇ। ਤੇ ਇਹ ਤੇ ਦੌੜ ਆ, ਦੌੜ ਦੇ ਵਿੱਚ ਜਿਹੜਾ ਅੱਗੇ ਲੰਘ ਗਿਆ ਉਹ ਜਿੱਤਣਾ ਤੇ ਉਹਨੇ ਹੀ ਆ ਨਾ। ਔਰ ਸੋ ਇਸ ਕਰਕੇ ਜੇ ਹੁਣ ਕੋਈ ਕਵੇ ਕਿ ਮੈਂ ਕੰਮ ਵੀ ਨਾ ਕਰਾਂ ਤੇ ਮੈਂ ਪਾਰਟੀ ਦੇ ਨਾਲ ਜੁੜਿਆ ਇੱਕ ਵੋਟਰ ਆ ਤੇ ਹੱਕ ਮੇਰਾ ਬਣਦਾ, ਤੇ ਉਹ ਨਹੀਂ ਗੱਲ ਬਣਦੀ। ਇਹਦੇ ਵਿੱਚ ਜਿਹੜਾ ਵਾ ਕਿਉਂਕਿ ਲੀਡਰ ਵਾਲੇ ਗੁਣ ਚਾਹੀਦੇ ਆ। ਜਿਹੜਾ ਵੀ ਬੰਦਾ ਹੱਕਦਾਰ ਆ, ਭਾਵੇਂ ਉਹ ਕੁਛ ਬਾਅਦ ਦੇ ਵਿੱਚ ਆਇਆ ਜਾਂ ਕਿਸ ਤਰ੍ਹਾਂ, ਉਹਨੂੰ ਹੀ ਕਮੇਟੀ ਨੇ ਟਿਕਟ ਦਿੱਤੀ ਆ।
ਜੀ sohal ਸਾਹਿਬ, ਛਪੰਜਾ ਹਜ਼ਾਰ ਵੋਟਰਾਂ ਨੂੰ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਦੇ ਵਿੱਚ ਵੋਟ ਪਾਉਣ ਜਾ ਰਹੇ ਆ, ਐਜ਼ ਅ ਐਮਐਲਏ ਕੀ ਅਪੀਲ ਕਰਨੀ ਚਾਹੋਗੇ?
ਵੇਖੋ ਜੀ, ਮੈਂ ਇਹੀ ਕਹਾਂਗਾ ਵੀ ਜੋ ਰਵਾਇਤੀ ਪਾਰਟੀਆਂ ਨੇ ਜਾਂ ਸਰਕਾਰਾਂ ਰਹੀਆਂ ਪਿਛਲੇ ਸਮੇਂ ਦੇ ਦੌਰਾਨ ਨਗਰ ਜਿਹੜੀਆਂ ਕੌਂਸਲ ਵੀ ਉਹਨਾਂ ਦੇ ਜਿਹੜੀ ਆ ਕਬਜ਼ੇ ਦੇ ਵਿੱਚ ਰਹਿੰਦੀ ਰਹੀ ਆ, ਤੇ ਤਾਂ ਲੋਕਾਂ ਨੂੰ ਵੀ ਪਤਾ ਵਾ ਕਿ ਕਿੰਨੇ ਘਪਲੇ ਜਿਹੜੇ ਨਗਰ ਕੌਂਸਲ ਦੇ ਵਿੱਚ ਪੁਰਾਣੇ ਸਮੇਂ 'ਚ ਹੋਏ।
ਜੀ,
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ, ਸਾਢੇ ਦਸ ਕਰੋੜ ਦਾ ਘਪਲਾ ਜਿਹੜਾ ਉਦੋਂ ਹੀ ਉਜਾਗਰ ਹੋਇਆ, ਜਿਹਦੀ ਕਿ ਅੱਜ ਵੀ ਵਿਜੀਲੈਂਸ ਵੱਲੋਂ ਕਾਰਵਾਈ ਚੱਲ ਰਹੀ ਆ, ਵਿਜੀਲੈਂਸ ਜਾਂਚ ਜਿਹੜੀ ਆ ਉਹਦੀ ਹਾਲੀ ਚੱਲੀ ਜਾ ਰਹੀ ਆ। ਸੋ ਇਸ ਕਰਕੇ ਜਿਹੜੀ ਆਮ ਆਦਮੀ ਪਾਰਟੀ ਆ ਬੜਾ ਪਾਰਦਰਸ਼ੀ ਰਾਜ ਦੇ ਰਹੀ ਆ, ਕੋਈ ਇਹਦੇ ਵਿੱਚ ਘਪਲਿਆਂ ਘੁਪਲਿਆਂ ਵਾਲੀ ਗੱਲ ਨਹੀਂ। ਕੋਈ ਇਹਦੇ ਵਿੱਚ ਜੋ ਵੀ ਪੈਸਾ ਸਰਕਾਰ ਦਾ ਆਉਂਦਾ, ਨਿੱਕਾ ਨਿੱਕਾ ਪੈਸਾ ਜਿਹੜਾ ਵਾ ਉਹ ਲੋਕਾਂ ਦੀ ਭਲਾਈ ਵਾਸਤੇ ਲੱਗਦਾ। ਸੋ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ, ਲੋਕਾਂ ਨੂੰ ਮੇਰੀ ਅਪੀਲ ਹੈ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਨਗਰ ਕੌਂਸਲ ਵੀ ਜਿਹੜੀ ਆ ਆਮ ਆਦਮੀ ਪਾਰਟੀ ਦੇ ਹੱਥਾਂ ਵਿੱਚ ਦਿੱਤੀ ਜਾਵੇ, ਤਾਂ ਹੀ ਤਰਨਤਾਰਨ ਦਾ ਵਿਕਾਸ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਹੋਏਗਾ। ਤੇ ਕਿਉਂਕਿ ਨਗਰ ਕੌਂਸ ਜਿਹੜੀ ਤਰ ਆਮ ਆਦਮੀ ਪਾਰਟੀ ਆ ਜੇ ਪੰਜਾਬ ਦੇ ਵਿੱਚ ਵਧੀਆ ਕੰਮ ਕਰ ਰਹੀ ਆ, ਨਗਰ ਕੌਂਸਲ ਦਾ ਜਿਹੜਾ ਕੰਮ ਆ ਉਹ ਵੀ ਵਧੀਆ ਨਿਭਾਏ ਦੀ। ਹਲਕੇ ਦੇ ਵਿੱਚ ਵੀ ਅਸੀਂ ਜਿਹੜਾ ਉਹ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੇ ਆ, ਕੋਈ ਬਿਨਾਂ ਪੱਖਪਾਤ ਤੋਂ ਜਿਹੜਾ ਵਿਕਾਸ ਹੋ ਰਿਹਾ। ਕਿ ਜਿਹੜਾ ਤੁਸੀਂ ਕਹਿਤਾ ਕਿ ਉਹ ਵੇਖੋ ਜੀ ਐਤਕੀਂ ਕਾਗਜ਼ਾਂ ਦੇ ਵਿੱਚ ਕੋਈ ਨਹੀਂ, ਪਿਛਲੀਆਂ ਪਾਰਟੀਆਂ ਦੀਆਂ ਵੀ ਪਤਾ ਵਾ ਕਿ ਕਿਸ ਤਰ੍ਹਾਂ ਧੱਕੇਸ਼ਾਹੀਆਂ ਹੁੰਦੀਆਂ ਸੀ, ਕਿਸ ਤਰ੍ਹਾਂ ਲੋਕਾਂ ਦੇ ਕਾਗਜ਼ ਰੱਦ ਕਰਾਏ ਜਾਂਦੇ ਸੀ। ਅੱਜ ਕੋਈ ਸਾਨੂੰ ਇਹ ਨਹੀਂ ਕੋਈ ਕਹਿ ਸਕਦਾ ਕਿ ਇਹ ਜਿਹੜਾ ਵਾ ਪਾਰਟੀ ਨੇ ਜਾਂ ਜਿਹੜੀ ਸੱਤਾ ਧਿਰ ਨੇ ਜਿਹੜਾ ਕੋਈ ਕਾਗਜ਼ ਰੱਦ ਕਰਾਇਆ, ਬਿਲਕੁਲ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਜਿਹਦੇ ਜੈਨੂਅਨ ਜੇ ਕਿਸੇ ਦੇ ਅਫਸਰਾਂ ਨੇ ਕਾਗਜ਼ ਰੱਦ ਕੀਤੇ ਤੇ ਉਹੋ ਹੀ ਹੋਏ ਆ। ਬਾਕੀ ਲੋਕਤੰਤਰ ਆ, ਸਭ ਨੂੰ ਜਿਹੜਾ ਵਾ ਉਹਦੇ ਵਿੱਚ ਲੋਕਤੰਤਰ ਦੇ ਵਿੱਚ ਜਿਹੜਾ ਲੜਾਈ ਲੜਨ ਦਾ ਉਹਨਾਂ ਨੂੰ ਜਿਹੜਾ ਮੌਕਾ ਦਿੱਤਾ ਗਿਆ ਵਾ ਤੇ ਜਿਹਨੂੰ ਲੋਕ ਚਾਹਣਗੇ, ਜਿਹਨੂੰ ਪਸੰਦ ਕਰਨਗੇ, ਉਹਨੂੰ ਹੀ ਮਤਲਬ ਉਹਨਾਂ ਨੇ ਜਿਹੜੀਆਂ ਵੋਟਾਂ ਪਾ ਕੇ ਅੱਗੇ ਲੈ ਕੇ ਆਉਣਾ। ਪਰ ਮੇਰੀ ਲੋਕਾਂ ਨੂੰ ਫਿਰ ਤਰਨ ਤਾਰਨ ਵਾਸੀਆਂ ਨੂੰ ਅਪੀਲ ਆ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਜਿਤਾ ਕੇ ਆਮ ਆਦਮੀ ਪਾਰਟੀ ਦੀ ਨੌਕਰ ਨਗਰ ਕੌਂਸਲ ਬਣਾਈ ਜਾਵੇ, ਤਾਂ ਕਿ ਸਰਕਾਰ ਵੀ ਆਮ ਆਦਮੀ ਪਾਰਟੀ ਦੀ ਆ ਤੇ ਤਰਨ ਤਾਰਨ ਦਾ ਵਿਕਾਸ ਜਿਹੜਾ ਉਹ ਵਧੀਆ ਤਰੀਕਾ ਹੋਵੇ ਤੇ ਅਸੀਂ ਤਰਨ ਤਾਰਨ ਨੂੰ ਇੱਕ ਆਪਣੇ ਜਿਹੜੇ ਸੁਪਨਿਆਂ ਦਾ ਸ਼ਹਿਰ ਆ, ਇੱਕ ਵਧੀਆ ਨਮੂਨੇ ਦਾ ਸ਼ਹਿਰ ਬਣਾ ਸਕੀਏ।
ਸਾਡੇ ਨਾਲ ਗੱਲਬਾਤ ਕਰਨ ਲਈ ਸੋਹਲ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਸੋ ਇਹ ਸਨ ਤਰਨਤਾਰਨ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ, ਜਿਨ੍ਹਾਂ ਨੇ ਨਗਰ ਕੌਂਸਲ ਚੋਣਾਂ ਸੰਬੰਧੀ ਵੀ ਦੱਸਿਆ ਹੈ ਕਿ ਛਪੰਜਾ ਹਜ਼ਾਰ ਵੋਟਰ ਜਿਹੜੇ ਨੇ ਹੁਣ ਦੋ ਮਾਰਚ ਨੂੰ ਵੋਟਾਂ ਪਾਉਣ ਜਾ ਰਹੇ ਨੇ। ਅਪੀਲ ਵੀ ਕੀਤੀ ਹੈ ਕਿ ਜਿਨ੍ਹਾਂ ਦੀ ਸਰਕਾਰ ਪੰਜਾਬ ਦੇ ਵਿੱਚ ਹੈ ਜਾਂ ਕੌਂਸਲਰ ਤੇ ਪ੍ਰਧਾਨ ਵੀ ਆਮ ਆਦਮੀ ਪਾਰਟੀ ਦਾ ਬਣਦਾ ਹੈ ਤਾਂ ਇੱਥੇ ਕੰਮ ਅਤੇ ਵਿਕਾਸ ਦੇ ਹੋਣਗੇ। ਹੁਣ ਵੇਖਣ ਵਾਲੀ ਗੱਲ ਇਹ ਹੋਵੇਗੀ ਕਿ ਲੋਕ ਜਿਹੜੇ ਨੇ ਲੋਕਤੰਤਰ ਦੇ ਰਾਜ ਦੇ ਵਿੱਚ ਕਿਸ ਨੂੰ ਆਪਣਾ ਪ੍ਰਧਾਨ, ਕਿਸ ਨੂੰ ਆਪਣੇ ਵਾਰਡ ਦਾ ਐਮਸੀ ਚੁਣਦੇ ਨੇ। ਹਰ ਖਬਰ ਤੇ ਵੀ ਸਾਡੀ ਨਜ਼ਰ ਰਹੇਗੀ, ਤੁਸੀਂ ਬਣੇ ਰਹੋ ਸਾਡੇ ਨਾਲ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਨਿਊਜ਼, ਤਰਨਤਾਰਨ।